ਦੋਸਤੋ, ਕਾਫੀ ਸਮੇਂ ਪੁਰਾਣੀ ਦੀ ਗੱਲ ਆ। ਇੱਕ ਰਾਜਾ ਜਿਹੜਾ ਉਹ ਕਾਫੀ ਸਮੇਂ ਤੋਂ ਰਾਜ ਕਰ ਰਿਹਾ ਸੀ। ਉਹਦੇ ਵਾਲ ਵੀ ਚਿੱਟੇ ਹੋ ਗਏ ਸੀ। ਇੱਕ ਦਿਨ ਉਹਨੇ ਆਪਣੇ ਦਰਬਾਰ ਵਿੱਚ ਉਤਸਵ ਰੱਖਿਆ। ਉਸ ਵਿੱਚ ਉਹਨੇ ਆਪਣੇ ਗੁਰਦੇਵ ਨੂੰ ਬੁਲਾਇਆ, ਆਪਣੇ ਸਾਥੀ ਜਿਹੜੇ ਰਾਜੇ ਸੀ ਉਹਨਾਂ ਨੂੰ ਸੱਦਾ ਭੇਜਿਆ। ਉਸ ਉਤਸਵ ਨੂੰ ਰੰਗੀਨ ਬਣਾਉਣ ਲਈ ਉਹਨੇ ਆਪਣੇ ਰਾਜ ਦੀ ਜਿਹੜੀ ਪ੍ਰਸਿੱਧ ਨ੍ਰਿਤਿਕਾ ਸੀ, ਉਹਨੂੰ ਵੀ ਸੱਦਾ ਦਿੱਤਾ। ਉਹਨੇ ਕੁਝ ਮੋਹਰਾਂ ਜਿਹੜੀਆਂ ਆਪਣੇ ਗੁਰਦੇਵ ਨੂੰ ਦਿੱਤੀਆਂ, ਤਾਂ ਜੇ ਉਹਨੂੰ ਨ੍ਰਿਤਿਕਾ ਦਾ ਨ੍ਰਿਤ ਚੰਗਾ ਲੱਗੇ ਤਾਂ ਉਹ ਉਹਨੂੰ ਇਨਾਮ ਵਜੋਂ ਦੇ ਸਕੇ। ਸੋ ਪ੍ਰੋਗਰਾਮ ਚੱਲਦਾ ਰਿਹਾ। ਜਦੋਂ ਸਵੇਰੇ ਬ੍ਰਹਮ ਮਹੂਰਤ ਹੋਇਆ ਤਾਂ ਨ੍ਰਿਤਿਕਾ ਨੇ ਦੇਖਿਆ ਵੀ ਜਿਹੜਾ ਉਹਦਾ ਤਬਲਾ ਵਾਚਕ ਆ, ਉਹ ਪਲਕਾਂ ਝਪਕ ਰਿਹਾ ਸੀ, ਉਹਨੂੰ ਨੀਂਦ ਆ ਰਹੀ ਸੀ। ਉਹਨੇ ਉਹਨੂੰ ਸੁਚੇਤ ਕਰਨ ਲਈ ਇੱਕ ਦੋਹਾ ਪੜ੍ਹਿਆ, "ਬਹੁ ਬੀਤੀ ਥੋੜੀ ਰਹੀ, ਪਲ ਪਲ ਗਈ ਬਿਤਾਈ, ਇੱਕ ਪਲਕ ਦੇ ਕਾਰਨੇ ਕਿਉਂ ਕਲੰਕ ਲਗ ਜਾਈ।" ਮਤਲਬ ਵੀ ਬਹੁਤੀ ਰਾਤ ਬੀਤ ਗਈ ਆ, ਥੋੜੀ ਰਹਿ ਗਈ ਆ, ਪਲ ਪਲ ਕਰਕੇ ਆਪਾਂ ਇਹ ਰਾਤ ਬਿਤਾਈ ਆ, ਕਿਉਂ ਤੂੰ ਹੁਣ ਪਲਕ ਝਪਕਣ ਦੇ ਕਰਕੇ ਆਪਣੇ ਆਪ ਨੂੰ ਕਲੰਕ ਲਾ ਰਿਹਾ? ਸੋ ਇਹ ਦੋਹਾ ਜਦੋਂ ਉਹਦੇ ਕੰਨੀਂ ਪਿਆ ਤਬਲਾ ਵਾਚਕ ਦੇ, ਤੇ ਉਹ ਸੁਚੇਤ ਹੋ ਕੇ ਤਬਲਾ ਵਜਾਉਣ ਲੱਗ ਪਿਆ। ਤੇ ਇਹ ਦੋਹੇ ਦੇ ਅਰਥ ਹਰ ਇੱਕ ਨੇ ਉੱਥੇ ਬੈਠੇ ਨੇ ਆਪੋ ਆਪਣੇ ਹਿਸਾਬ ਨਾਲ ਕੱਢੇ। ਉਹਦੇ ਗੁਰਦੇਵ ਨੇ ਜਦੋਂ ਸੁਣਿਆ, ਉਹਨੇ ਸਾਰੀਆਂ ਮੋਹਰਾਂ ਉਹਦੇ ਅੱਗੇ ਸੁੱਟਤੀਆਂ। ਜਦੋਂ ਉਹਦੀ ਬੇਟੀ ਨੇ ਸੁਣਿਆ ਰਾਜੇ ਦੀ, ਤੇ ਉਹਨੇ ਆਪਣਾ ਨੌ ਲੱਖਾ ਹਾਰ ਉਹਨੂੰ ਭੇਂਟ ਕਰਤਾ। ਜਦੋਂ ਰਾਜੇ ਦੇ ਬੇਟੇ ਨੇ ਸੁਣਿਆ, ਉਹਨੇ ਆਪਣਾ ਮੁਕਟ ਜਿਹੜਾ ਸੀ ਉਹ ਉਹਨੂੰ ਭੇਂਟ ਕਰਤਾ। ਤੇ ਰਾਜੇ ਨੇ ਜਦੋਂ ਸੁਣਿਆ, ਰਾਜਾ ਕਹਿੰਦਾ, "ਬਸ ਕਰ, ਇੱਕ ਦੋਹੇ ਨਾਲ," ਕਹਿੰਦਾ, "ਵੇਸ਼ਵਾ ਤੂੰ ਸਾਰਿਆਂ ਨੂੰ ਲੁੱਟ ਲਿਆ।" ਤੇ ਉਹਦਾ ਗੁਰਦੇਵ ਉਹਨੂੰ ਕਹਿੰਦਾ ਵੀ ਇਹਨੂੰ ਵੇਸ਼ਵਾ ਨਾ ਕਹਿ, ਇਹ ਮੇਰੀ ਗੁਰੂ ਬਣ ਗਈ ਦੀ ਆ ਹੁਣ, ਇਹਨੇ ਮੇਰੀਆਂ ਅੱਖਾਂ ਖੋਲ੍ਹਤੀਆਂ ਨੇ। ਕਹਿੰਦਾ, ਇਹ ਮੈਨੂੰ ਕਹਿ ਰਹੀ ਆ ਵੀ ਤੂੰ ਸਾਰੀ ਉਮਰ ਸੰਜਮ ਨਾਲ ਭਗਤੀ ਕਰਦਾ ਰਿਹਾ, ਹੁਣ ਅੰਤ ਵੇਲੇ ਮੇਰਾ ਮੁਜਰਾ ਵੇਖਣ ਆ ਗਿਆ, ਆਪਣੀ ਸਾਧਨਾ ਕਿਉਂ ਭੰਗ ਕਰਦਾ? ਤੇ ਕਹਿੰਦਾ ਉਹਨੇ ਆਪਣਾ ਕਰਮੰਡਲ ਚੁੱਕਿਆ ਤੇ ਉਹ ਜੰਗਲਾਂ ਵੱਲ ਚਲਾ ਗਿਆ। ਕਹਿੰਦਾ ਉਹਦੀ ਬੇਟੀ ਕਹਿੰਦੀ ਵੀ ਮੈਂ ਹੁਣ ਜਵਾਨ ਹੋ ਗਈ ਹਾਂ, ਪਿਤਾ ਜੀ ਤੁਸੀਂ ਅੱਖਾਂ ਬੰਦ ਕੀਤੀਆਂ ਨੇ ਤੇ ਅੱਜ ਰਾਤ ਮੈਂ ਤੁਹਾਡੇ ਮੁਹਾਬਤ ਨਾਲ ਭੱਜ ਕੇ ਆਪਣਾ ਜੀਵਨ ਬਰਬਾਦ ਕਰ ਲੈਣਾ ਸੀ, ਪਰ ਇਹਨੇ ਮੈਨੂੰ ਸਮਝਾਇਆ ਵੀ ਸਬਰ ਰੱਖ, ਅੱਜ ਨਹੀਂ ਤੇ ਕੱਲ੍ਹ ਤੇਰੀ ਸ਼ਾਦੀ ਹੋ ਹੀ ਜਾਣੀ ਹੈ, ਕਿਉਂ ਤੂੰ ਭੱਜ ਕੇ ਆਪਣੇ ਪਿਓ ਦੇ ਸਿਰ ਕਲੰਕ ਬਣ ਰਹੀ ਹੈ? ਤੇ ਰਾਜੇ ਦਾ ਬੇਟਾ ਕਹਿੰਦਾ ਵੀ ਮੈਂ ਜਵਾਨ, ਤੁਸੀਂ ਬੁੱਢੇ ਹੋ ਚੁੱਕੇ ਹੋ, ਤੁਸੀਂ ਮੇਰਾ ਰਾਜ ਤਿਲਕ ਨਹੀਂ ਕਰ ਰਹੇ, ਤੇ ਅੱਜ ਰਾਤ ਮੈਂ ਸਿਪਾਹੀਆਂ ਨਾਲ ਰਲ ਕੇ ਤੁਹਾਡਾ ਕਤਲ ਕਰ ਦੇਣਾ ਸੀ, ਤੇ ਇਸ ਨੇ ਮੈਨੂੰ ਸਮਝਾਇਆ ਵੀ ਜਲਦਬਾਜ਼ੀ ਨਾ ਕਰ, ਅੱਜ ਨਹੀਂ ਤੇ ਕੱਲ੍ਹ ਨੂੰ ਰਾਜ ਤਾਂ ਤੇਰਾ ਹੀ ਆ, ਕਿਉਂ ਆਪਣੇ ਪਿਓ ਦੇ ਖੂਨ ਦਾ ਦਾਗ ਆਪਣੇ ਸਿਰ ਲੈਣਾ? ਜਦੋਂ ਰਾਜੇ ਨੇ ਇਹ ਸਭ ਕੁਝ ਸੁਣਿਆ, ਉਹਦੇ ਮਨ 'ਚ ਵੈਰਾਗ ਆ ਗਿਆ। ਉਹਨੇ ਸਭ ਕੁਝ ਤਿਆਗਤਾ ਆਪਣਾ। ਉਸੇ ਟਾਈਮ ਉਹਨੇ ਆਪਣੇ ਬੇਟੇ ਦਾ ਰਾਜ ਤਿਲਕ ਕਰਤਾ ਤੇ ਆਪਣੀ ਬੇਟੀ ਨੂੰ ਕਿਹਾ ਵੀ ਇੰਨੇ ਰਾਜਕੁਮਾਰ ਆਏ ਆ, ਜਿਹੜਾ ਪਸੰਦ ਆ ਉਹਦੇ ਗਲ 'ਚ ਵਰਮਾਲਾ ਪਾ ਕੇ ਸ਼ਾਦੀ ਕਰ ਲਾ। ਉਹਦੀ ਬੇਟੀ ਨੇ ਇਵੇਂ ਕੀਤਾ। ਆਪ ਉਹ ਸਾਰਾ ਕੁਝ ਤਿਆਗ ਕੇ ਜੰਗਲਾਂ ਕੋ ਆਪਣੇ ਗੁਰੂਦੇਵ ਕੋ ਚਲਾ ਗਿਆ। ਤੇ ਜਿਹੜੀ ਨ੍ਰਿਤਿਕਾ ਸੀ, ਉਹਨੇ ਸੋਚਿਆ ਵੀ ਜੇ ਇੱਕ ਦੋਹੇ ਨਾਲ ਸਾਰੇ ਜਾਣੇ ਸੁਧਰ ਸਕਦੇ ਆ, ਫਿਰ ਮੈਂ ਕਿਉਂ ਨਹੀਂ ਸੁਧਰ ਸਕਦੀ? ਉਹਨੇ ਕਿਹਾ ਵੀ ਅੱਜ ਤੋਂ ਮੈਂ ਆਪਣੇ ਸਾਰੇ ਬੁਰੇ ਕੰਮ ਛੱਡੇ, ਅੱਜ ਤੋਂ ਬਾਅਦ ਮੈਂ ਆਪਣੀ ਸਾਰੀ ਜ਼ਿੰਦਗੀ ਭਜਨ ਸਿਮਰਨ 'ਚ ਲੰਘਾਵਾਂਗੀ। ਸੋ ਇੱਥੇ ਸਮਝਣ ਵਾਲੀ ਗੱਲ ਇਹੀ ਆ ਵੀ ਦੁਨੀਆ ਬਦਲਣ ਲੱਗੇ ਟਾਈਮ ਨਹੀਂ ਲੱਗਦਾ। ਜੇ ਇੱਕ ਦੋਹੇ ਦੀਆਂ ਦੋ ਲਾਈਨਾਂ ਨਾਲ ਦਿਲ ਬਦਲ ਸਕਦੇ ਆ, ਤਾਂ ਲੋੜ ਹੈ ਧੀਰਜ ਤੇ ਸੰਜਮ ਰੱਖਣ ਦੀ।
ਪ੍ਰਸ਼ੰਸਾ ਦੇ ਨਾਲ ਜਿਹੜਾ ਹੈ ਉਹ ਪਿਘਲਣਾ ਨਹੀਂ ਚਾਹੀਦਾ ਤੇ ਆਲੋਚਨਾ ਦੇ ਨਾਲ ਉਬਲਣਾ ਨਹੀਂ ਚਾਹੀਦਾ। ਨਿਸ਼ਕਾਮ ਭਾਵ ਹੋ ਕੇ ਜਿਹੜੇ ਕਰਮ ਕਰਨੇ ਚਾਹੀਦੇ ਆ, ਕਿਉਂਕਿ ਇਸ ਧਰਤੀ ਤੇ ਸਭ ਕੁਝ ਧਰਿਆ ਧਰਾਇਆ ਹੀ ਰਹਿ ਜਾਣਾ ਹੈ।